ਇਹ 3 ਤਰੀਕ ਨੂੰ ਕਾਚਾ ਪਿੰਡ ਕੋਟੂ ਨੇ ਸਾਰਾ ਨਕਰ ਭਾਈ ਮਾਵਾ ਪਰਾਨੂੰ ਵੀ ਬੇਜਤੀ ਆ ਜਿੰਨੇ ਨੌਜਵਾਨਾਂ ਬਜ਼ੁਰਗਾਂ ਕਰ ਕਰਤਾ ਬੰਦਾ ਭਾਈ ਕੋਟੂ ਨੇ ਪਹੁੰਚੋ ਉਹਨੇ ਲੱਖਾਂ ਦੀ ਕਈ ਗੁਰਾਂ ਪੀਏ ਪੰਜਾਬ ਦੇ ਲੋਕਾਂ ਦੇ ਵਾਪਸ ਕਰਾਏ ਆ ਜਿਹੜਾ ਕੰਮ ਸਰਕਾਰਾਂ ਦਾ ਉਹ ਭਾਂਵੇਂ ਵਾਕੇ ਕਰ ਰਹੇ ਆ ਐਨੀਆਂ ਘਣੋਣੀਆਂ ਹੱਤਤਾ ਇਹ ਕਰ ਰਹੇ ਆ ਉਸ ਤੋਂ ਬਾਅਦ ਜਦੋਂ ਦੀ ਜਿਮਾਨਤ ਹੋਈ ਕੱਲ ਲਾਜ ਨਾਰਕ ਪਰਚਲ ਹੋਣ ਦੇ ਇਤਿਹਾਸ ਵਿੱਚ ਵਾਹਿਗੁਰੂ ਜੀ ਦਾ ਖਾਸਾ ਵਾਹਿਗੁਰੂ ਜੀ ਕੀ ਫਤਿਹ ਪੰਡ ਜੀਤਰੀਵਾਦ ਦੇ ਵਸਿਓ ਮੈਂ ਭਾਈ ਲਖਾ ਸਿੰਘ ਸਿਧਾਨਾ ਬੋਲਦਾ ਛੋਡੇ ਨਗਰ ਚ ਆਇਆ ਗੁਰੂ ਘਰ ਤੇ ਆਪਣਾ ਧਿਆਨ ਮੇਰੇ ਵੱਲ ਅਖਿਓ ਕਿਉਂਕਿ ਜਿਹੜੇ ਹਾਲਾਤ ਪੰਜਾਬ ਦੇ ਬੜੇ ਹੋਏ ਆ ਬڑے ਚਾਵਾਂ ਦੇ ਨਾਲ ਬੜੀ ਅਮੀਰ ਦੇ ਨਾਲ ਪੰਜਾਬ ਨੇ ਇੱਕ ਮੁੱਖ ਮੰਤਰੀ ਜੁੜਿਆ ਸੀ ਪੰਜਾਬ ਦੀ ਬੇਤਰੀ ਗਈ ਚੰਗੇ ਪੈਖ ਲਈ ਕਿ ਇਹ ਸਾਡਾ ਪੰਜਾਬ ਨੂੰ ਲੀਡਰ ਆਊਗਾ ਇਹ ਬਣਿਆ ਤੇ ਉਤਰਿਆ ਹੋਇਆ ਹੈ ਜਿਸ ਤਰੀਕੇ ਨਾਲ ਇਹ ਆਵਾਜ਼ਾਂ ਦਬਣ ਦੀ ਕੋਸ਼ਿਸ਼ ਕਰ ਰਿਹਾ ਹੈ ਝੂਠੇ ਮਕਦਮੇ ਦੇ ਕੇ ਸਾਡੇ ਪੰਜਾਬ ਦੇ ਨੌਜਵਾਨਾਂ ਨੂੰ ਸਿਆਸੀ ਸਾਧਰਾਂ ਦੇ ਵਿੱਚ ਲਾ ਕੇ ਕਿਵੇਂ ਉਹਨਾਂ ਨੂੰ ਦਿਲ ਕੀਤਾ ਜਾ ਰਿਹਾ ਹੈ ਆਪਾ ਸੁਣਦੇ ਰਹੇ ਆ ਵਾਕਏ ਜਿਹੜੇ ਵੱਡੀ ਉਮਰ ਦੇ ਆ ਉਹਨਾਂ ਨੇ ਤਾਂ ਦੇਖਿਆ ਵੀ ਹੋਣਾ ਕਿ 80 90 ਦਾ ਦੌਰ ਕਿਵੇਂ ਉਸ ਵੇਲੇ ਪੰਜਾਬ ਦੀ ਜਮਾਨਤ ਦਾ ਸਰਕਾਰ ਖੜ ਗਿਆ ਗਿਆ ਇਹਨਾਂ ਬੱਚਿਆਂ ਵੱਲ ਸੋਹੀ ਕੰਪਾਈ ਪੇਚੂ ਹੋ ਗਿਆ ਚੋ ਬਾਣਾ ਸਿੱਧੂ ਉਹਦੇ ਬਾਰੇ ਪੀਰ

ਇੱਕ ਮੁਕੱਦਮਾ ਦਾਰੀ ਕੀਤਾ ਗਿਆ 10000 ਰੁਪਇਆ ਲਿਆ ਕਿਸੇ ਠੱਗ ਜਰਤ ਕੋ ਉਹ ਠੱਗ ਜਰਤ ਬੀਬੀ ਜਿਹਦੇ ਉੱਤੇ ਪਹਿਲੇ 420 ਦੇ ਕਈ ਮੁਕੱਦਮੇ ਦਰਜ ਹੈ ਤੁਹਾਡੇ ਇਹ ਰਿਹਾ ਨੌਜਵਾਨ ਤੁਸੀਂ ਸੁਣਦੇ ਰਹਿੰਦੇ ਹੋ ਕਿ ਹਰ ਕਮਾਈ ਦੇ ਵਿੱਚ ਚਾਹੇ ਚਾਹ ਠੱਗ ਜਾਂਦਾ ਕੋ ਪੈਸੇ ਵਾਪਸ ਕਰਨ ਦੀ ਗੱਲ ਹੈ ਉਹਨੇ ਲੱਖਾਂ ਦੀ ਕਈ ਕਰੋੜ ਰੁਪਏ ਪੰਜਾਬ ਦੇ ਲੋਕਾਂ ਦੇ ਵਾਪਸ ਕਰਾਏ ਆ ਜਿਹੜਾ ਕੰਮ ਸਰਕਾਰਾਂ ਦਾ ਉਹ ਭਾਨੇ ਵਰਕੇ ਕਰ ਰਹੇ ਆ ਸਿਰਸ ਕਰਕੇ ਭਈ ਬਰਦਾਸ਼ਤ ਨਹੀਂ ਹੋਏ ਪਹਿਲਾ ਉਹ ਪਰਚਾ ਉਹ ਪਰਚੇ ਦੇ ਵਿੱਚ ਸੀਲ ਸਟੈਂਡ ਅਧਿਆਨੇ ਦੇ ਵਿੱਚ ਜੋਦਨਾ ਵਾਪਰਿਆ ਜਿਸ ਪੱਧਰ ਤੱਕ ਇਹ ਪੰਜਾਬ ਦਾ ਮੁੱਖ ਮੰਤਰੀ ਪਹੁੰਚ ਚੁੱਕਿਆ ਹੈ ਕਿ ਮੈਨੂੰ ਇਹ ਕਿਰਤ ਦੀ ਵੀਡੀਓ ਬਣਾ ਕੇ ਭੇਜੋ ਇਹ ਪੱਧਰ ਹੁੰਦਾ ਹੈ ਇੱਕ ਮੁੱਖ ਮੰਤਰੀ ਦਾ ਐਂਗੀਆਂ ਨੂੰ ਰਿਆ ਹੱਥਾਂ ਤੇ ਕਰ ਰਹੇ ਆ ਉਸ ਤੋਂ ਬਾਅਦ ਜਦੋਂ ਦੀ ਜਿਮਾਨ ਕਹਾਈ ਕੱਲ ਨਾ ਦੀ ਨਾਰਖ ਪਰਚਾ ਹੋਰ ਦਿੱਤਾ ਗਿਆ ਪਟਿਆਲੇ ਚ ਉਹ ਪਰਚਾ ਦਿੱਤਾ ਗਿਆ ਕਿਹਨੇ ਕਿਸੇ ਦੀ ਚੰਗੀ ਕੋਈ ਹੈ ਸੋ ਦੇਖੋ ਕਿੰਨੀਾਂ ਨੀਂਦ ਹਰਕਤਾਂ ਦੇ ਹੋਇਆ ਕੀ ਭਾਂਰੇ ਵਾਕੇ ਚੰਗੀਆਂ ਹੋ ਸਕਦੇ ਆ ਜਗ ਤਾਲੀਆਂ ਪਿਆ ਫਤੂਨੀਆਂ ਬਖ ਸਕਦੇ ਆ ਜਿਹੜਾ ਬੰਦਾ ਪ੍ਰੋਫੀਆ ਲੋਕਾਂ ਦਾ ਰਾਸਟਾ ਸਕਦਾ ਅਸਲ ਇਹ ਹੁੰਦਾ ਕਿਸੇ ਬੰਦੇ ਦੀ ਕਰਤਾਰ ਤੁਸੀਂ ਕਰਨੀ ਜਿਵੇਂ ਪਹਿਲਾਂ ਦੇ ਸਰਦਾਰਾਂ ਦੇ ਵਿੱਚ ਮੁਖਤਮੇ ਲੱਗ ਹੁੰਦੇ ਸੀ ਕਿਸਾਨਾਂ ਦੇ ਘਰ ਤੇ ਵੀ ਇਹਨਾਂ ਨੇ ਪੱਕੇ ਚੋਰੀ ਕਰ ਲਈ ਜੀ ਇਹਨਾਂ ਨੇ ਕੇਵਲਾ ਚੋਰੀ ਕਰ ਲਈਗਾ ਜੀ ਜਦੋਂ ਉਹਨਾਂ ਆਗੂਆਂ ਦੀ ਕਰਤਾਰਕੁਸ਼ੀ ਕਰਨੀ ਪਰ ਇਹ ਹਰ ਲੋਕ ਸਾਰੇ ਜਾਣਦੇ ਆ ਕਿ ਜਿਹੜੇ ਕੰਮ ਦੇ ਉੱਤੇ ਇਹ ਭਾਰਸੇਉ ਕਰਿਆ ਹੋਇਆ ਹੈ ਐਨਾ ਹਕਾਇਤਾਂ ਨੇ ਚੜਿਆ ਹੋਇਆ ਦਿਮਾਗ ਨੂੰ ਸੁਪਾਸਿ ਖੈਰਨਾ ਕੀ ਕੀਤਾ ਨੇ ਉਹ ਤੁਹਾਡੇ ਸਾਹਮਣੇ ਆ ਮੇਰੇ ਵਰਗੇ ਤੇ ਉਹ ਚੱਲੇ ਪਰਚੇ ਰਿਤੇ ਹਰੀਗੇ ਪਤਰ ਤਰੰਤ ਜਿਹੇ ਦੇ ਵਿੱਚ ਯਾਨੀ ਹਰੋ ਬੰਦਾ ਹਰੋ ਨਾਜਵਾਨ ਜਿਹੜਾ ਚੱਕ ਲੋਕਾਂ ਨੂੰ ਜਾਗਰੂ ਕਰਦਾ ਹੈ ਜਿਹੜਾ ਵਾਜਦਾਨ ਕਰਦਾ ਉਹ ਦੱਬਿਆ ਜਾਂਦਾ ਜਾਂ ਬਰਬਾਦ ਕੀਤਾ ਜਾਂਦਾ ਜਾਂ ਜਿਲਾਂ ਦੇ ਬੰਦ ਕਰ ਦਿੱਤਾ ਜਾਂਦਾ ਔਰ ਦੁੱਖ ਦੀ ਗੱਲ ਆ ਕਿ ਪ੍ਰਭੂ ਆਪਕਰ ਅਜ ਮਰ ਕੇ ਮੈਦਾਨੇ ਆ ਬੰਦੇ ਦੇ ਜਾਣ ਤੋਂ ਬਾਅਦ ਉਹਦੋਂ ਬਾਅਦ ਸੁਣਦੇ ਆ ਉਹਦੀਆਂ ਕਈਆਂ ਹੋਈਆਂ ਗੱਲਾਂ ਨੂੰ ਸਹੀ ਮੰਨਦੇ ਜੇ ਪਹਿਲਾਂ ਜਵਦੇ ਦੀ ਨਾਲ ਖੜਜਾ ਕਰੋ ਤਾਂ ਚੰਗੇ ਰਹੋਗੇ ਛੋਡੇ ਪਿੰਡ ਦੀ ਵੀ ਟੱਕਣਾ ਤੁਹਾਡੇ ਪਿੰਡ ਦੇ ਚਾਰ ਨੌਜਵਾਨ ਪੰਮੇ ਅਰਕੇ ਪੰਮੇ ਅਰਕੇ ਬਧੀਰੇ ਅਰਕੇ ਰਾਜੇ ਅਰਕੇ ਜਿਹੜੇ ਕੌਮੀ ਦੀ ਖਦਾਰੀ ਸੀ ਦੇਖੋ ਕਿਸ ਬੁੱਤਰ ਬਨੇ ਨਾਲ ਨਾ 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 ਨੇ ਚੱਕਿਆ ਗੋਲੀ ਮਾਰੀ ਪੱਪੇ ਦੀ ਲੱਤ ਤੇ ਪੈਰ ਤੇ ਚਾ ਫਿਰ ਉਹਨੇ ਕਹਾਣੀ ਬਣਾਈ ਇਹ ਏਕਟਰ ਸੀ ਜੀ ਉਹਨੂੰ ਹਸਤਾਖਰ ਚੱਕ ਕੇ ਲਿਆਏ ਉਹਦੀ ਕਥਮਾਰ ਕੀਤੀ ਤੇ ਉਤੋਂ ਜਿਹੜਾ ਸਾਰਾ ਰਕਾਰ ਸੀ ਹਸਤਾਖਰ ਦਾ ਕੈਮਰਿਆਂ ਦਾ ਉਹ ਸਾਰਾ ਕਹਿੰਦੇ ਨਾਲ ਖਰਾਬ ਸੀ ਜੀ ਉਹਦੋਂ ਸਾਰੇ ਹੀ ਪਟਕੇ ਦੇ ਹੀ ਬੁੱਲਸ ਤੋ ਭਰਾਓ ਜੇ ਤੁਹਾਨੂੰ ਲੱਗਦਾ ਕਿ ਸਾਡੇ ਆਪ ਦੇ ਬੰਦੇ ਨਾਲ ਚਲੋ ਪੰਗੇ ਆ ਸਰਕਾਰਾਂ ਨਾਲ ਸਾਡੇ ਮੁੱਥੇ ਲਾਇਆ ਹੋਇਆ ਹਕੂਮਤਾਂ ਨਾਲ ਪੰਜਾਬ ਪੰਜਾਬੀ ਦੀ ਖਾਤਰ ਪੰਗੇ ਅੱਰੇ ਕੀ ਕਰਦੇ ਸੀ ਭਈ ਪੰਗਾ ਕੋਈ ਸਰਕਾਰ ਨਾਲ ਉਹਦਾ ਮੁੱਥਾ ਲਾਇਆ ਹੋਇਆ ਸੀ ਇੱਕ ਰਾਤ ਉਹ ਮਜਦਜ ਦਾ ਡਰਾ ਬਾਪਰੀ ਢੀੜਕੋ ਤੁਹਾਡੇ ਸਰਾਵਣ ਨਾਲ ਸਾਹਮਣੇ ਆਇਆ ਸਾਰਿਆਂ ਉੱਥੇ ਅਸੀਂ ਇਹ ਨਹੀਂ ਕਹਿੰਦੇ ਕਿ ਕਿਸੇ ਦਾ ਕੋਈ ਪਰਸਰਾ ਚਾਹੇ ਕੋ ਦੂਜਾ ਕਹਿਲਾ ਮਰਿਆ ਤਾਂ ਮਤ ਭਾਗਾ ਮਾਰਾ ਹੈ। ਬਾਗਿਆ ਤੁਸੀਂ ਬਿਨਾ ਕਰਦੋ ਨਜਾਇਜ਼ ਇਲزام ਲਾ ਕੇ ਬੰਦੇ ਦੀ ਟੁਕਮਾ ਕਰਕੇ ਗੈਸਟਰ ਬਣਾ ਕੇ ਲਤਾ ਦੇ ਫੈਰ ਮਾਰ ਕੇ ਝੂਠੇ ਮੁਕੱਦਮੇ ਦੇ ਕੇ ਦਰਬੰਦ ਕਰਦੇ। ਪਛਿੜੀ ਘਿਆੜਾ ਲੜੋ ਮੈਂ ਦੇਖਦਾ ਰਿਹਾ ਮੈਂ ਵੀ ਇੱਕ ਵਾਰੀ ਕੱਟ ਕੇ ਆਇਆ ਸੀਦਾ ਤੁਹਾਡੇ ਕੋਲ ਨਾਲੇ ਇੱਦਾਂ ਵੱਡਾ ਮਿਲਦਾ ਪਰ ਉਸ ਤਰੀਕੇ ਨਾਲ ਤੁਸੀਂ ਵੀ ਨਹੀਂ ਨਿਕਲ ਰਹੇ ਤੁਸੀਂ ਵੀ ਅਰੇ ਗਿਣਤੀ ਦੀ ਜਾਣਦੇ ਹੋ ਮੈਂ ਕਹਿੰਦਾ ਸਾਡੇ ਲੱਖ ਬਖਰੇਵੇਂ ਹੋਣਗੇ ਕਿਸੇ ਦੇ ਨਾਲ ਪਿੰਡਾਂ ਦੇ ਵਿੱਚ ਆਂ ਮਾੜੀਆਂ ਮੋਟੀਆਂ ਹੁੰਦੀਆਂ ਨੇ ਲੜਾਲੀਆਂ ਹੁੰਦੀਆਂ ਨੇ ਮਾੜੀਆਂ ਮੋਟੀਆਂ ਖੁੱਦ ਕੇ ਮੁਝੇ ਨਾਲ ਪਰ ਆਪਾਂ ਜਨ ਆਇਆ ਥੋੜੀ ਹੁੰਦਾ ਵੀ ਸਾਂਸੀ ਇਹ ਚੱਕਰ ਦੇ ਵਿੱਚ ਬੱਚੇ ਸਾਡੀ ਜਵਾਨੀ ਦਾ ਸਕਾਰਤ ਕਰਨਾ ਤੇ ਆਪਾਂ ਚੁੱਪੀ ਹੋ ਜੇ ਵੀ ਛੱਡੇ ਰੱਖਦੇ ਬੰਦੀ ਉਹਦੇ ਨਾਲ ਸਾਡਾ ਨੰਬਰ ਪਹਿਲਾ ਆ ਜਾਂਦਾ ਕਿਉਂਕਿ ਅਸੀਂ ਬੱਚੇ ਦਾਏ ਨੇ ਤੁਹਾਡੇ ਨੰਬਰ ਤੇ ਅੱਜ ਬੇਚੀਆਂ ਦੀ ਆ ਜਾਣੀਆਂ ਯਾਦ ਰੱਖਿਓ ਜੀ ਅੱਜ ਵੀ ਨਾਲ ਛੇਤਰ ਆਪਾਂ ਪਹਿਲਾਂ ਕਿੰਨੇ ਬੰਦੇ ਗਵਾ ਲਏ ਕਿੰਨੇ ਬਰਬਾਦ ਤੇ ਕਿੰਨੇ ਜੇਲਾਂ ਦੇ ਬੰਦ ਖਰਾਬ ਥੇ ਜੀ ਅੱਜ ਵੀ ਨਾਲ ਸਾਰੇ ਤਾਂ ਤੁਹਾਡੀ ਬਾਣੀ ਕਰਨ ਬੱਚਿਆਂ ਦੀ ਆਗਣੀ ਹੈ ਸੋ ਬਹੁਤ ਮਾਣਦੇ ਹੋਦ ਰਿਹਾ ਹੈ ਪੰਜਾਬ ਦਾ ਮੁੱਖ ਮੰਤਰੀ ਜਿਹੜਾ ਜੋ ਨਤੀਜੇ ਨੂੰ ਬੇਕਤੀ ਕਰਦੇ ਆ ਆਪਣੇ ਖਾਲੀਆਂ ਟਰੈਕਟਰ ਲੈ ਕੇ ਗੱਡੀਆਂ ਸਾਧਨ ਲੈ ਕੇ ਭਈ ਘਰ ਘਰ ਦਾ ਬੰਦਾ ਕੋਰ ਤੋਂ ਪਿੰਡਾਂ ਠਿਕਰੀਆਂ ਆ ਜਾ ਪਹੁੰਚੇ ਜੀ ਭਈ ਵਾਗ ਜੀ ਦਾ ਖਾਸਾ